ਵਿੱਚ ਰੋਕਿਆ ਗਿਆ, ਉਸ ਤੋਂ ਕਿਰਪਾਨ ਲਹਾਈ ਗਈ ਹੈ। ਪੁਲਿਸ ਵਾਲਿਆਂ ਨੇ ਧੱਕੇ ਨਾਲ ਇੱਕ ਸਿੱਖ ਨੌਜਵਾਨ ਤੋਂ JF Kennedy airport ਉੱਤੇ ਉਸ ਦੀ ਕਿਰਪਾਨ ਖੋਹ ਲਈ, ਉਸ ਨੂੰ ਫੜਿਆ, ਉਸ ਨੂੰ ਅਰੈਸਟ ਕੀਤਾ ਤੇ ਇੱਥੋਂ ਤੱਕ ਦੋਸ਼ ਲਾ ਦਿੱਤੇ ਕਿ ਉਹ ਸਾਡੇ ਉੱਤੇ ਇਸ ਕਿਰਪਾਨ ਨਾਲ ਹਮਲਾ ਕਰਨ ਵਾਲਾ ਸੀ, ਜਦ ਕਿ ਮੌਕੇ ਤੇ ਮੌਜੂਦ ਨੌਜਵਾਨ ਕਹਿ ਰਹੇ ਨੇ ਕਿ ਅਸੀਂ ਸਭ ਕੁਝ ਦੇਖ ਰਹੇ ਸੀ, ਉਸਨੇ ਕੋਈ ਹਮਲਾ ਨਹੀਂ ਕੀਤਾ। ਵੀਡੀਓ ਵੀ ਮੌਕੇ ਦੀ ਤੁਹਾਨੂੰ ਦਿਖਾ ਰਹੇ ਹਾਂ। ਇੱਥੋਂ ਤੱਕ ਕਿ ਇੱਕ ਸ਼ਖਸ ਜਿਸ ਦੇ ਨੇਮ ਪਲੇਟ ਉੱਤੇ ਨਾਮ ਅਮਰ ਲਿਖਿਆ ਹੋਇਆ, ਯਾਨੀ ਕਿ ਉਹ ਭਾਰਤੀ ਮੂਲ ਦਾ ਹੋਏਗਾ, ਤਾਂ ਕਿਤੇ ਨਾ ਕਿਤੇ ਉਸ ਨੂੰ ਸਿੱਖ ਪੰਥ ਬਾਰੇ ਗਿਆਨ ਜ਼ਰੂਰ ਹੋਏਗਾ, ਫਿਰ ਭਾਵੇਂ ਉਹ ਵਿਦੇਸ਼ਾਂ ਦੇ ਵਿੱਚ ਜੰਮਿਆ ਪਲਿਆ ਹੋਏ, ਉਸ ਨੂੰ ਇੰਨੀ ਜਾਣਕਾਰੀ ਤਾਂ ਹੋਏਗੀ ਕਿ ਸਿੱਖ ਕਿਰਪਾਨ ਪਾਉਂਦੇ ਨੇ, ਤਾਂ ਫਿਰ ਇਹ ਨਿਸ਼ਾਨਾ ਕਿਉਂ? ਇਹ ਵੀਡੀਓ ਦੇਖੋ ਜਿਸ ਦੇ ਵਿੱਚ ਇਹ ਘਟਨਾ ਵਾਪਰੀ ਹੈ।
ਇਹ ਸ੍ਰੀ ਸਾਹਿਬ ਦਾ।
ਮੈਂ ਕਿਸਨੇ ਕਿਰਪਾਨ ਕੱਢੀ ਨਹੀਂ, ਕਹਿੰਦੇ ਕਿਰਪਾਨ ਕੱਢੀ ਹੈ ਭਾਈ, ਦੇਖੋ।
Sir, this is Sikh religion. This is Sikh religion, sir. Religion, sir.
You can't, you bro, you I understand that.
This is a religious symbol. We know. We have a right to make understand
Can we just do me one favor? Can we just move over to the side?
Yes, we can.
Why you can't? You can't
Yes, we can. Yes, we can. He didn't remove that. We also have, we can't remove that.
Okay, just do me a favor. Just stand over there, okay?
What, sir? This is religious.
ਬਣਾ ਲਈ ਨਾ ਸਾਰੀ।
ਹਾਂ, ਨੈਟ ਤੇ ਚੈੱਕ ਕਰ ਲਓ, ਨੈਟ ਤੇ ਚੈੱਕ ਕਰ ਲਓ, ਸਿੱਖ ਰਿਲੀਜੀਅਸ ਹੈ ਉਹ ਕੋਈ ਥੋੜ੍ਹਾ। ਹਾਂ ਹਾਂ, ਹੁਣੇ ਕਰੋ।
ਹਾਂ ਹਾਂ।
ਲੰਡਨ ਦੇ ਵਿੱਚ ਲਾਅ ਹੈ ਵੇ।
ਹਾਂ ਹਾਂ ਲਾ ਦੇ ਫਿਰ ਦਿਖਾ ਲਓ।
ਇੱਥੇ ਵੀ ਹੋ ਸਕਦਾ।
A1 Alpha, just to confirm, are you at the taxi hold lot at this time?
ਸ੍ਰੀ ਸਾਹਿਬ ਨੂੰ ਹੁੰਦਾ, ਸ੍ਰੀ ਸਾਹਿਬ ਨੂੰ ਹੁੰਦਾ।
ਮਿਲਟਰੀ ਚ ਵੀ
ਉਹਨੇ ਹੱਥ ਹੀ ਫੜ ਲਿਆ ਸ੍ਰੀ ਸਾਹਿਬ ਲਾ ਕੇ, ਉਹ ਵੀ ਉਹਦੇ ਹੱਥ ਉਹਨੇ ਉੱਤੇ ਲਾ ਕੇ ਨਾ ਫੜ ਲਿਆ। ਹਾਂ, ਨਹੀਂ ਪਤਾ ਨਹੀਂ, ਉਹਨੇ ਸ੍ਰੀ ਸਾਹਿਬ ਹੱਥ ਹੀ ਫੜ ਲਿਆ ਲਾ ਕੇ ਉਹਦਾ, ਉਹ ਦਸਤਾਨੇ ਦੇ ਵਿੱਚ ਸ੍ਰੀ ਸਾਹਿਬ ਫੜਿਆ ਉਹਨੇ।
In USA, in NYC.
ਉਹ ਅੱਛਾ, ਉਹ ਕਹਿੰਦੇ ਇਹਨੇ ਸ਼ੋਅ ਕਰਾਇਆ ਕਿਸੇ ਨੂੰ, ਸ੍ਰੀ ਸਾਹਿਬ ਸ਼ੋਅ ਕਰਾਇਆ।
ਉਦਾਂ ਮਾਰਦੇ ਹੋਣੇ ਕਈ ਕਈ, ਉਦਾਂ, ਹਾਂ, ਉਦਾਂ ਹੀ ਮਾਰਦੇ ਆ।
ਕਹਿਣ ਨਾ।
ਇੱਕ ਵਾਰ ਮੁੜ ਤੋਂ ਸਿੱਖ ਪੰਥ ਦੇ ਕਕਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇੱਕ ਵਾਰ ਮੁੜ ਤੋਂ ਕਿਰਪਾਨ ਨੂੰ ਲੈ ਕੇ ਇੱਕ ਸਿੱਖ ਨੌਜਵਾਨ ਨੂੰ ਅਮਰੀਕਾ ਦੇ ਵਿੱਚ ਰੋਕਿਆ ਗਿਆ, ਉਸ ਤੋਂ ਕਿਰਪਾਨ ਲਹਾਈ ਗਈ ਹੈ। ਪੁਲਿਸ ਵਾਲਿਆਂ ਨੇ ਧੱਕੇ ਨਾਲ ਇੱਕ ਸਿੱਖ ਨੌਜਵਾਨ ਤੋਂ JF Kennedy airport ਉੱਤੇ ਉਸ ਦੀ ਕਿਰਪਾਨ ਖੋਹ ਲਈ, ਉਸ ਨੂੰ ਫੜਿਆ, ਉਸ ਨੂੰ ਅਰੈਸਟ ਕੀਤਾ ਤੇ ਇੱਥੋਂ ਤੱਕ ਦੋਸ਼ ਲਾ ਦਿੱਤੇ ਕਿ ਉਹ ਸਾਡੇ ਉੱਤੇ ਇਸ ਕਿਰਪਾਨ ਨਾਲ ਹਮਲਾ ਕਰਨ ਵਾਲਾ ਸੀ, ਜਦ ਕਿ ਮੌਕੇ ਤੇ ਮੌਜੂਦ ਨੌਜਵਾਨ ਕਹਿ ਰਹੇ ਨੇ ਕਿ ਅਸੀਂ ਸਭ ਕੁਝ ਦੇਖ ਰਹੇ ਸੀ, ਉਸਨੇ ਕੋਈ ਹਮਲਾ ਨਹੀਂ ਕੀਤਾ। ਵੀਡੀਓ ਵੀ ਮੌਕੇ ਦੀ ਤੁਹਾਨੂੰ ਦਿਖਾ ਰਹੇ ਹਾਂ। ਇੱਥੋਂ ਤੱਕ ਕਿ ਇੱਕ ਸ਼ਖਸ ਜਿਸ ਦੇ ਨੇਮ ਪਲੇਟ ਉੱਤੇ ਨਾਮ ਅਮਰ ਲਿਖਿਆ ਹੋਇਆ, ਯਾਨੀ ਕਿ ਉਹ ਭਾਰਤੀ ਮੂਲ ਦਾ ਹੋਏਗਾ, ਤਾਂ ਕਿਤੇ ਨਾ ਕਿਤੇ ਉਸ ਨੂੰ ਸਿੱਖ ਪੰਥ ਬਾਰੇ ਗਿਆਨ ਜ਼ਰੂਰ ਹੋਏਗਾ, ਫਿਰ ਭਾਵੇਂ ਉਹ ਵਿਦੇਸ਼ਾਂ ਦੇ ਵਿੱਚ ਜੰਮਿਆ ਪਲਿਆ ਹੋਏ, ਉਸ ਨੂੰ ਇੰਨੀ ਜਾਣਕਾਰੀ ਤਾਂ ਹੋਏਗੀ ਕਿ ਸਿੱਖ ਕਿਰਪਾਨ ਪਾਉਂਦੇ ਨੇ, ਤਾਂ ਫਿਰ ਇਹ ਨਿਸ਼ਾਨਾ ਕਿਉਂ? ਇਹ ਵੀਡੀਓ ਦੇਖੋ ਜਿਸ ਦੇ ਵਿੱਚ ਇਹ ਘਟਨਾ ਵਾਪਰੀ।
ਇਹ ਸ੍ਰੀ ਸਾਹਿਬ ਦਾ।
ਮੈਂ ਕਿਸੇ ਨੇ ਕਿਰਪਾਨ ਕੱਢੀ ਨਹੀਂ, ਕਹਿੰਦੇ ਕਿਰਪਾਨ ਕੱਢੀ ਹੈ ਭਾਈ, ਦੇਖੋ।
Sir, this is Sikh religious. This is Sikh religious symbol.
You can't.
This is a religious symbol. We know.
You can't.
We have a right to Everyone is religious.
I understand that. Can you just do me one favor? Can you just move over to the side?
Yes, we can.
Why you can't?
I respect you. I respect you. Yes, we can. He didn't remove that. We also have, we can remove that.
Okay, just do me a favor. Just stand over there, okay?
What sir, this is religious?
ਬਣਾ ਲਈ ਨਾ ਸਾਰੀ।
ਹਾਂ, ਨੈਟ ਤੇ ਚੈੱਕ ਕਰ ਲਓ, ਨੈਟ ਤੇ ਚੈੱਕ ਕਰ ਲਓ, ਸਿੱਖ ਰਿਲੀਜੀਅਸ ਹੈ ਉਹ ਥੋੜ੍ਹਾ।
ਹਾਂ ਹਾਂ।
ਹਾਂ, ਹੁਣੇ ਕਰੋ।
ਲੰਡਨ ਦੇ ਵਿੱਚ ਲਾਅ ਹੈ ਵੀ।
ਹਾਂ ਹਾਂ।
ਇੱਥੇ ਵੀ ਹੋ ਸਕਦਾ।
ਲਾ ਦੇ ਫਿਰ ਫਾਰਵਰਡ।
A1 Alpha, just to confirm, are you at the taxi hold lot at this time?
ਸ੍ਰੀ ਸਾਹਿਬ ਨੂੰ ਹੁੰਦਾ, ਸ੍ਰੀ ਸਾਹਿਬ ਨੂੰ ਹੁੰਦਾ।
ਮਿਲਟਰੀ ਚ ਵੀ
Victim over there to show
ਉਹਨੇ ਹੱਥ ਹੀ ਫੜ ਲਿਆ ਸ੍ਰੀ ਸਾਹਿਬ ਲਾ ਕੇ, ਉਹ ਵੀ ਉਹਦੇ ਹੱਥ ਉਹਨੇ ਉੱਤੇ ਲਾ ਕੇ ਨਾ ਫੜ ਲਿਆ।
ਸ੍ਰੀ ਸਾਹਿਬ ਕਰਕੇ ਹੋਇਆ?
ਹਾਂ, ਨਹੀਂ ਪਤਾ ਨਹੀਂ, ਉਹਨੇ ਸ੍ਰੀ ਸਾਹਿਬ ਹੱਥੇ ਫੜ ਲਿਆ ਲਾ ਕੇ ਉਹਦਾ, ਉਹ ਦਸਤਾਨੇ ਦੇ ਵਿੱਚ ਸ੍ਰੀ ਸਾਹਿਬ ਫੜਿਆ ਉਹਨੇ।
USA in NYC.
ਉਹ ਅੱਛਾ, ਉਹ ਕਹਿੰਦੇ ਇਹਨੇ ਸ਼ੋਅ ਕਰਾਇਆ ਕਿਸੇ ਨੂੰ, ਸ੍ਰੀ ਸਾਹਿਬ ਸ਼ੋਅ ਕਰਾਇਆ।
ਉਦਾਂ ਹੀ ਮਾਰਦੇ ਹੋਣੇ ਕਈ ਕਈ, ਉਦਾਂ, ਹਾਂ, ਉਦਾਂ ਹੀ ਮਾਰਦੇ ਆ।
ਕਹਿੰਦੇ ਨਾ
ਇੱਕ ਵਾਰ ਮੁੜ ਤੋਂ ਸਿੱਖ ਪੰਥ ਦੇ ਕਕਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇੱਕ ਵਾਰ ਮੁੜ ਤੋਂ ਕਿਰਪਾਨ ਨੂੰ ਲੈ ਕੇ ਇੱਕ ਸਿੱਖ ਨੌਜਵਾਨ ਨੂੰ ਅਮਰੀਕਾ ਦੇ ਵਿੱਚ ਰੋਕਿਆ ਗਿਆ, ਉਸ ਤੋਂ ਕਿਰਪਾਨ ਲਹਾਈ ਗਈ ਹੈ। ਪੁਲਿਸ ਵਾਲਿਆਂ ਨੇ ਧੱਕੇ ਨਾਲ ਇੱਕ ਸਿੱਖ ਨੌਜਵਾਨ ਤੋਂ JF Kennedy airport ਉੱਤੇ ਉਸ ਦੀ ਕਿਰਪਾਨ ਖੋਹ ਲਈ, ਉਸ ਨੂੰ ਫੜਿਆ, ਉਸ ਨੂੰ ਅਰੈਸਟ ਕੀਤਾ ਤੇ ਇੱਥੋਂ ਤੱਕ ਦੋਸ਼ ਲਾ ਦਿੱਤੇ ਕਿ ਉਹ ਸਾਡੇ ਉੱਤੇ ਇਸ ਕਿਰਪਾਨ ਨਾਲ ਹਮਲਾ ਕਰਨ ਵਾਲਾ ਸੀ, ਜਦ ਕਿ ਮੌਕੇ ਤੇ ਮੌਜੂਦ ਨੌਜਵਾਨ ਕਹਿ ਰਹੇ ਨੇ ਕਿ ਅਸੀਂ ਸਭ ਕੁਝ ਦੇਖ ਰਹੇ ਸੀ, ਉਸਨੇ ਕੋਈ ਹਮਲਾ ਨਹੀਂ ਕੀਤਾ। ਵੀਡੀਓ ਵੀ ਮੌਕੇ ਦੀ ਤੁਹਾਨੂੰ ਦਿਖਾ ਰਹੇ ਹਾਂ। ਇੱਥੋਂ ਤੱਕ ਕਿ ਇੱਕ ਸ਼ਖਸ ਜਿਸ ਦੇ ਨੇਮ ਪਲੇਟ ਉੱਤੇ ਨਾਮ ਅਮਰ ਲਿਖਿਆ ਹੋਇਆ, ਯਾਨੀ ਕਿ ਉਹ ਭਾਰਤੀ ਮੂਲ ਦਾ ਹੋਏਗਾ, ਤਾਂ ਕਿਤੇ ਨਾ ਕਿਤੇ ਉਸ ਨੂੰ ਸਿੱਖ ਪੰਥ ਬਾਰੇ ਗਿਆਨ ਜ਼ਰੂਰ ਹੋਏਗਾ, ਫਿਰ ਭਾਵੇਂ ਉਹ ਵਿਦੇਸ਼ਾਂ ਦੇ ਵਿੱਚ ਜੰਮਿਆ ਪਲਿਆ ਹੋਏ, ਉਸ ਨੂੰ ਇੰਨੀ ਜਾਣਕਾਰੀ ਤਾਂ ਹੋਏਗੀ ਕਿ ਸਿੱਖ ਕਿਰਪਾਨ ਪਾਉਂਦੇ ਨੇ, ਤਾਂ ਫਿਰ ਇਹ ਨਿਸ਼ਾਨਾ ਕਿਉਂ? ਇਹ ਵੀਡੀਓ ਦੇਖੋ ਜਿਸ ਦੇ ਵਿੱਚ ਇਹ ਘਟਨਾ ਵਾਪਰੀ।
ਇਹ ਸ੍ਰੀ ਸਾਹਿਬ ਦਾ।
ਮੈਂ ਕਿਸੇ ਨੇ ਕਿਰਪਾਨ ਕੱਢੀ ਨਹੀਂ, ਕਹਿੰਦੇ ਕਿਰਪਾਨ ਕੱਢੀ ਹੈ ਭਾਈ, ਦੇਖੋ।
Sir, this is Sikh religious. This is Sikh religious symbol. Religious.
You can't.
This is a religious symbol. We know.
You can't.
We have a right to Everyone is religious.
I understand that. Can you just do me one favor? Can you just move over to the side?
Yes, we can.
Why you can't?
I respect you. I respect you. Yes, we can. He didn't remove that. We also have, we can remove that.
Okay, just do me a favor. Just stand over there, okay?
What sir, this is religious?
ਨਾਲੀ ਨਾ ਸਾਰੀ।
ਹਾਂ, ਨੈਟ ਤੇ ਚੈੱਕ ਕਰ ਲਓ, ਨੈਟ ਤੇ ਚੈੱਕ ਕਰ ਲਓ, ਸਿੱਖ ਰਿਲੀਜੀਅਸ ਹੈ ਉਹ ਥੋੜ੍ਹਾ।
ਹਾਂ ਹਾਂ।
ਹਾਂ, ਹੁਣੇ ਕਰੋ।
ਲੰਡਨ ਦੇ ਵਿੱਚ ਲਾਅ ਹੈ ਵੀ।
ਹਾਂ ਹਾਂ।
ਇੱਥੇ ਵੀ ਹੋ ਸਕਦਾ।
ਲਾ ਦੇ ਫਿਰ ਦਿਖਾ ਲਓ।
A1 Alpha, just to confirm, are you at the taxi hold lot at this time?
ਸ੍ਰੀ ਸਾਹਿਬ ਨੂੰ ਹੁੰਦਾ, ਸ੍ਰੀ ਸਾਹਿਬ ਨੂੰ ਹੁੰਦਾ।
ਮਿਲਟਰੀ ਚ ਵੀ
ਉਹ ਉਹਨੇ ਹੱਥ ਹੀ ਫੜ ਲਿਆ ਸ੍ਰੀ ਸਾਹਿਬ ਲਾ ਕੇ, ਉਹ ਵੀ ਉਹਦੇ ਹੱਥ ਉਹਨੇ ਉੱਤੇ ਲਾ ਕੇ ਨਾ ਫੜ ਲਿਆ।
ਸ੍ਰੀ ਸਾਹਿਬ ਕਰਕੇ ਹੋਇਆ?
ਹਾਂ, ਨਹੀਂ ਪਤਾ ਨਹੀਂ, ਉਹਨੇ ਸ੍ਰੀ ਸਾਹਿਬ ਹੱਥੇ ਫੜ ਲਿਆ ਲਾ ਕੇ ਉਹਦਾ, ਉਹ ਦਸਤਾਨੇ ਦੇ ਵਿੱਚ ਸ੍ਰੀ ਸਾਹਿਬ ਫੜਿਆ ਉਹਨੇ।
USA in NYC.
ਉਹ ਅੱਛਾ, ਉਹ ਕਹਿੰਦੇ ਇਹਨੇ ਸ਼ੋਅ ਕਰਾਇਆ ਕਿਸੇ ਨੂੰ, ਸ੍ਰੀ ਸਾਹਿਬ ਸ਼ੋਅ ਕਰਾਇਆ।
ਉਦਾਂ ਮਾਰਦੇ ਹੋਣੇ ਕਈ ਕਈ ਉਦਾਂ, ਹਾਂ, ਉਦਾਂ ਹੀ ਮਾਰਦੇ ਆ।
ਕਹਿੰਦੇ ਨਾ।
ਇੱਕ ਵਾਰ ਮੁੜ ਤੋਂ ਸਿੱਖ ਪੰਥ ਦੇ ਕਕਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ। ਇੱਕ ਵਾਰ ਮੁੜ ਤੋਂ ਕਿਰਪਾਨ ਨੂੰ ਲੈ ਕੇ ਇੱਕ ਸਿੱਖ ਨੌਜਵਾਨ ਨੂੰ ਅਮਰੀਕਾ ਦੇ ਵਿੱਚ ਰੋਕਿਆ ਗਿਆ, ਉਸ ਤੋਂ ਕਿਰਪਾਨ ਲਹਾਈ ਗਈ ਹੈ। ਪੁਲਿਸ ਵਾਲਿਆਂ ਨੇ ਧੱਕੇ ਨਾਲ ਇੱਕ ਸਿੱਖ ਨੌਜਵਾਨ ਤੋਂ JF Kennedy airport ਉੱਤੇ ਉਸ ਦੀ ਕਿਰਪਾਨ ਖੋਹ ਲਈ, ਉਸ ਨੂੰ ਫੜਿਆ, ਉਸ ਨੂੰ ਅਰੈਸਟ ਕੀਤਾ ਤੇ ਇੱਥੋਂ ਤੱਕ ਦੋਸ਼ ਲਾ ਦਿੱਤੇ ਕਿ ਉਹ ਸਾਡੇ ਉੱਤੇ ਇਸ ਕਿਰਪਾਨ ਨਾਲ ਹਮਲਾ ਕਰਨ ਵਾਲਾ ਸੀ, ਜਦ ਕਿ ਮੌਕੇ ਤੇ ਮੌਜੂਦ ਨੌਜਵਾਨ ਕਹਿ ਰਹੇ ਨੇ ਕਿ ਅਸੀਂ ਸਭ ਕੁਝ ਦੇਖ ਰਹੇ ਸੀ, ਉਸਨੇ ਕੋਈ ਹਮਲਾ ਨਹੀਂ ਕੀਤਾ। ਵੀਡੀਓ ਵੀ ਮੌਕੇ ਦੀ ਤੁਹਾਨੂੰ ਦਿਖਾ ਰਹੇ ਹਾਂ। ਇੱਥੋਂ ਤੱਕ ਕਿ ਇੱਕ ਸ਼ਖਸ ਜਿਸ ਦੇ ਨੇਮ ਪਲੇਟ ਉੱਤੇ ਨਾਮ ਅਮਰ ਲਿਖਿਆ ਹੋਇਆ, ਯਾਨੀ ਕਿ ਉਹ ਭਾਰਤੀ ਮੂਲ ਦਾ ਹੋਏਗਾ, ਤਾਂ ਕਿਤੇ ਨਾ ਕਿਤੇ ਉਸ ਨੂੰ ਸਿੱਖ ਪੰਥ ਬਾਰੇ ਗਿਆਨ ਜ਼ਰੂਰ ਹੋਏਗਾ, ਫਿਰ ਭਾਵੇਂ ਉਹ ਵਿਦੇਸ਼ਾਂ ਦੇ ਵਿੱਚ ਜੰਮਿਆ ਪਲਿਆ ਹੋਏ, ਉਸ ਨੂੰ ਇੰਨੀ ਜਾਣਕਾਰੀ ਤਾਂ ਹੋਏਗੀ ਕਿ ਸਿੱਖ ਕਿਰਪਾਨ ਪਾਉਂਦੇ ਨੇ, ਤਾਂ ਫਿਰ ਇਹ ਨਿਸ਼ਾਨਾ ਕਿਉਂ? ਇਹ ਵੀਡੀਓ ਦੇਖੋ ਜਿਸ ਦੇ ਵਿੱਚ ਇਹ ਘਟਨਾ ਵਾਪਰੀ।
ਇਹ ਸ੍ਰੀ ਸਾਹਿਬ ਦਾ।
ਮੈਂ ਕਿਸੇ ਨੇ ਕਿਰਪਾਨ ਕੱਢੀ ਨਹੀਂ, ਕਹਿੰਦੇ ਕਿਰਪਾਨ ਕੱਢੀ ਹੈ ਭਾਈ, ਦੇਖੋ।
Sir, this is Sikh religion. This is Sikh religious symbol. Religious.
You can't.
This is a religious symbol.
You We
have a right to religious.
I
Understand that. Can you just do me one favor? Can you just move over to the side?
Yes, we can.
Why you can't? You can't
Yes, we can. Yes, we can. He didn't remove that. We also have, we can remove that.
Okay, just do me a favor. Just stand over there, okay?
What sir, this is religious?
ਨਾਲੀ ਨਾ ਸਾਰੀ।
ਹਾਂ, ਨੈਟ ਤੇ ਚੈੱਕ ਕਰ ਲਓ, ਨੈਟ ਤੇ ਚੈੱਕ ਕਰ ਲਓ, ਸਿੱਖ ਰਿਲੀਜੀਅਸ ਹੈ ਉਹ ਥੋੜ੍ਹਾ।
ਹਾਂ ਹਾਂ।
ਹਾਂ, ਹੁਣੇ ਕਰੋ।
ਲੰਡਨ ਦੇ ਵਿੱਚ ਲਾਅ ਹੈ ਵੀ।
ਹਾਂ ਹਾਂ।
ਇੱਥੇ ਵੀ ਹੋ ਸਕਦਾ।
ਲਾ ਦੇ ਫਿਰ ਦਿਖਾ ਲਓ।
A1 Alpha, just to confirm, are